Holland 3630, ਇਹ ਕਿਸੇ ਜਾਣਕਾਰੀ ਦਾ ਮਹਿਤਾਜ ਨਹੀਂ ਹੈਗਾ। ਇਹਦੇ ਤੇ ਆਪਾਂ ਵਾਧੂ ਵੀਡੀਓ ਬਣਾ ਵੀ ਲਈਆਂ ਤੇ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਨਵੀਂ ਨਵੀਂ ਜਾਣਕਾਰੀ ਆਉਂਦੀ ਤੇ ਮੈਂ ਕਿਹਾ ਵੀਰਾਂ ਨੂੰ ਆਪਾਂ ਉਹ ਵੀ ਦੱਸ ਦਈਏ। ਰੇਟ ਵਾਲਾ ਘੁੰਡ ਚੱਕਣਾ ਇੱਕ ਤਾਂ ਆਪਾਂ, ਇੱਕ ਆਪਾਂ ਨਾ ਆਪਣੇ ਨਾਲ ਹੀ ਆ ਛੋਟਾ ਵੀਰ ਮੇਰਾ, ਇਹਦਾ ਤਜਰਬਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਵੀ ਇਹ ਖੇਤੀ 'ਚ ਕਿਵੇਂ ਕਿਵੇਂ ਚੱਲਦਾ ਤੇ ਕੀ ਕੀ ਇੰਪਲੀਮੈਂਟ ਇਹਦੇ ਨਾਲ ਚਲਾਉਂਦੇ ਆ ਤੇ 4x4 tractor. ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਿਲਕੁਲ, ਤੁਸੀਂ ਦੱਸੋ ਜੀ।
ਸਭ ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਇਹ ਵੀਰੇ 4x4 ਇਹ ਕਦੋਂ ਲਿਆ?
ਇਹ ਬਾਈ ਪਿਛਲੇ ਸਾਲ ਲਿਆ ਸੀਗਾ।
ਪਿਛਲੇ ਸਾਲ।
ਹਾਂਜੀ।
ਆਹ ਹੁਣ ਆਪਣਾ ਚੱਲਦਾ ਪਿਆ 24 23 ਚ ਲਿਆ ਸੀ?
ਵੀ ਹਾਂਜੀ, 23 ਚ ਲਿਆ ਸੀਗਾ।
23 ਚ।
ਹਾਂਜੀ।
ਤੇ ਉਦੋਂ ਪਹਿਲਾਂ ਤਾਂ ਰੇਟ ਹੀ ਦੱਸ ਵੀ ਉਦੋਂ ਕਿੰਨੇ ਦਾ ਨਿਕਲਿਆ ਸੀ?
ਉਦੋਂ ਇਹ ਬਾਈ ਲਿਆ ਹੀ ਆਪਾਂ ਕਾਪੀ, ਇੰਸ਼ੋਰੈਂਸ ਸਾਰਾ ਕੁਝ ਪਾ ਕੇ 11,20,000 ਦਾ।
11 ਲੱਖ 20 ਦਾ।
ਹਾਂਜੀ।
ਕਾਪੀ ਇੰਸ਼ੋਰੈਂਸ ਪਾ ਕੇ।
ਪਾ ਕੇ।
ਠੀਕ ਆ ਵੀਰੇ। 11 20।
ਹਾਂਜੀ।
10 20 ਦਾ ਨਹੀਂ ਕਿ 11 20 ਦਾ?
11 20 ਦਾ ਜੀ।
11 20 ਦਾ।
ਬਿਲਕੁਲ।
ਹੁਣ ਕਿੰਨੇ ਦਾ ਹੋ ਗਿਆ?
ਹੁਣ ਆਪਾਂ ਉਹ ਟਰੈਕਟਰ ਲੈਣ ਤੋਂ ਪਹਿਲਾਂ ਜਾ ਕੇ ਪੁੱਛਿਆ ਸੀਗਾ, ਹੁਣ ਇਹ 20,000 ਮਹਿੰਗਾ ਹੋ ਗਿਆ ਜੀ।
ਹਾਂ। ਅੱਛਾ, 20,000 ਰੁਪਏ ਮਹਿੰਗਾ।
ਮਹਿੰਗਾ ਹੋ ਗਿਆ।
ਇਹ ਰੇਟ 4x4 ਦਾ ਦੱਸਿਆ ਨਾ?
ਹਾਂਜੀ, 4x4 ਦਾ।
4x4।
ਹਾਂਜੀ।
ਠੀਕ। ਇਹਦੇ ਜਿਹੜੇ 3630 ਜਿਹੜਾ ਆਉਂਦਾ, ਇਹਦੇ ਪਿਛਲੇ ਟਾਇਰ 16 ਨਾਲ 28 ਦੇ ਹੀ ਆਉਂਦੇ ਨਾ ਕਿ 30 ਦੇ ਆਉਂਦੇ ਆ?
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਉਨੇ ਹੀ ਆਉਂਦੇ ਆ ਜੀ।
ਓਨੇ ਹੀ ਆਉਂਦੇ ਆ ਨਾ?
ਆਵੇ 16 9 28।
28। ਹਾਂ, ਮੈਂ ਕਿਹਾ ਸ਼ਾਇਦ ਕੋਈ 4x4 ਕੇ ਸਪੀਡਾਂ ਦਾ ਕੋਈ ਫਰਕ ਪੈ। ਇਹਦਾ ਟਾਇਰ ਟੂ ਓਰੀਜਨਲ ਹੀ ਹੈ ਨਾ?
ਨਾ ਨਾ ਨਾ, ਸਾਰਾ ਕੁਝ ਓਰੀਜਨਲ ਆ ਜੀ।
ਤੇ ਆਹ ਵਾਲੇ ਵੇਟ ਨਾਲ ਮਿਲੇ ਸੀ ਕਿ ਕਿਵੇਂ?
ਨਹੀਂ ਨਹੀਂ, ਵੇਟ ਆਪ ਲਾਏ ਆ ਬਾਈ।
ਵੇਟ ਆਪ ਲਾਏ।
ਹਾਂਜੀ।
ਕੰਪਨੀ ਵਾਲਿਆਂ ਨੇ ਇਕੱਲਾ ਆ ਦਿੱਤਾ ਸੀ?
ਹਾਂਜੀ, ਕੰਪਨੀ ਵੱਲੋਂ ਇਕੱਲਾ ਇਹੀ ਆਇਆ, ਵੇਟ ਆਪਾਂ ਆਪ ਲਾਏ ਆ।
ਹਾਂ, ਵੇਟ ਆਪਾਂ ਆਪ ਲਾਏ।
ਹਾਂਜੀ।
ਤੇ ਇਹ ਕਿੰਨਾ, ਕਿਹੜੇ ਕਿਹੜੇ ਆਪਾਂ ਇਹਦੇ ਤੋਂ ਖੇਤੀ ਦਾ ਕੰਮ ਕਿੰਨਾ ਕੁ ਲੈ ਲਿਆ?
ਖੇਤੀ ਦੇ ਕੰਮ ਸਾਰੇ ਹੀ ਲਏ ਆ ਬਾਈ, ਹਰ ਇੱਕ ਸੰਦ ਪਾ ਕੇ ਵੇਖਿਆ।
ਜੀ ਸਾਰੇ?
ਹਾਂਜੀ।
ਵੀ ਵਧੀਆ ਇਹਦੀ ਕਿਵੇਂ ਦੀ ਪਰਫਾਰਮੈਂਸ?
ਸਿਰਾ ਸਿਰਾ ਇਹ ਵੀ ਆ ਬਾਈ, ਪੂਰਾ।
ਪੂਰਾ ਵਧੀਆ। ਠੀਕ। ਇਹਦਾ ਵੀਰੇ ਮੇਨਟੇਨੈਂਸ ਦਾ ਖਰਚਾ ਖੁਰਚਾ, ਇੱਕ ਤਾਂ ਤੈਨੂੰ ਮੇਨਟੇਨੈਂਸ ਤੋਂ ਹੀ ਚੇਤਾ ਆ ਗਿਆ ਇਹਨਾਂ ਨੇ ਪਿੱਛੇ।
ਹਾਂਜੀ।
Holland ਦੇ ਨਾ ਕਈ ਵੀਰ
ਹਾਂਜੀ।
ਆਹ ਪਿਛਲੇ ਹਿੱਸੇ ਦਾ ਬਹੁਤ ਰੌਲਾ ਪਾਉਂਦੇ ਆ, ਬਹੁਤ, ਵੀ ਯਾਰ ਇਹ ਆਵਾਜ਼ ਕਰਦਾ, ਆਵਾਜ਼ ਕਰਦਾ। ਕੋਈ ਦਿੱਕਤ?
ਨਾ ਬਾਈ, ਕਿਸੇ ਤਰ੍ਹਾਂ ਦੀ ਨਹੀਂ।
ਕੋਈ ਮਾੜੀ ਮੋਟੀ
ਮੈਂ ਤਾਂ ਸਾਲ ਤੋਂ ਉੱਪਰ ਹੋ ਗਿਆ, ਹੁਣ ਤਾਂ 1.5 ਸਾਲ ਹੋ ਗਿਆ ਚਲਾਉਂਦੇ ਨੂੰ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਕੋਈ ਪ੍ਰੋਬਲਮ, ਕੋਈ ਘੀ ਘੀ, ਕੋਈ ਕਿਚ ਕਿਚ, ਕੋਈ ਗੇਅਰ ਪਾਉਣ ਲੱਗੇ ਕੋਈ ਗੇਅਰ ਗੂਰ ਅੜਿਆ ਹੋਵੇ?
ਨਾ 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 ਨਾ, ਨਹੀਂ, ਬਿਲਕੁਲ ਨਹੀਂ। ਨਾ ਨਾ, ਜਮਾ ਨਹੀਂ। ਹੁਣ ਤੇ ਜਿੰਨੀ ਟੈਕਨੋਲੋਜੀ ਵੱਧਦੀ ਜਾਂਦੀ, ਗੇਅਰ ਵਾਲਾ ਕੰਮ ਤੇ ਰਹਿ ਹੀ ਨਹੀਂ ਗਿਆ ਕਿਸੇ ਟਰੈਕਟਰ ਦਾ।
ਜਮਾ ਓਕੇ। ਹਾਂ, ਹੁਣ ਸਾਰੇ ਉਹ ਸਿੰਕਰੋਮੈਕਸ ਗੇਅਰਾਂ ਵਾਲਾ ਸਿਸਟਮ ਬਣੀ ਜਾਂਦਾ।
ਹਾਂਜੀ, ਬਿਲਕੁਲ, ਹਾਂ।
ਠੀਕ ਹੈ ਵੀਰੇ।
ਤੇ ਲਿਫਟ ਕੰਪੈਸਿਟੀ ਤੁਹਾਨੂੰ ਪਤਾ, ਤੁਹਾਨੂੰ ਵੀਡੀਓ 'ਚ ਤੁਸੀਂ ਸਾਰਾ ਚੈੱਕ ਕੀਤਾ ਹੀ ਹੋਇਆ ਵੀ ਵੱਖਰੇ ਜੈਕ ਲੱਗੇ ਹੋਏ ਆ।
ਜੈਕ।
ਲਿਫਟ ਕਪੈਸਿਟੀ ਬਹੁਤ ਆ ਇਹਦੀ।
ਵੀ ਆਮ ਨਾਲੋਂ ਵੱਧ ਹੀ ਆ ਕੰਮ, ਕਿਉਂਕਿ ਇਹ ਜੈਕ ਬਾਹਰੋਂ ਕੰਮ ਕਰ ਜਾਂਦਾ ਨਾ, ਇਹਦੀ ਸਪੋਰਟ ਬਹੁਤ ਹੋ ਜਾਂਦੀ ਆ।
ਵੱਧਦੀ ਆ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ।
ਬਾਕੀ ਇਹ ਵੀ ਕੰਪਨੀ ਨੇ ਵੇਖ ਲਓ ਸਿਸਟਮ ਵਿੱਚੋਂ ਹੀ ਇਹਦਾ ਪ੍ਰੈਸ਼ਰ ਪ੍ਰੂਸ਼ਰ ਦਿੱਤਾ, ਇਹ ਕੋਈ ਆਡੇ ਤੇ ਟੈਂਕੀ ਟੂੰਕੀ ਨਹੀਂ ਲਾਈ ਕੰਪਨੀ ਦੀ ਚੀਜ਼।
ਹਾਂਜੀ। ਨਾ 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 ਨਾ, ਵੀ ਇਹ ਪਿਛਲੇ ਹਿੱਸੇ 'ਚ ਹੀ ਆ ਇਹਦੇ ਵੀ, ਜੋ ਜੋੜਿਆ ਕਿਤੋਂ ਪਿਛਲੇ ਹਿੱਸੇ 'ਚ ਹੀ ਜੋੜਿਆ ਹੋਇਆ।
ਹਾਂ, ਟਰੈਕਟਰ ਤਾਂ ਯਾਰ ਹਾਲੈਂਡ ਜੇ ਚੱਲਿਆ ਤੇ ਕਿਸੇ ਗੱਲ ਤੋਂ ਹੀ ਚੱਲਿਆ।
ਬਿਲਕੁਲ ਜੀ, ਬਿਲਕੁਲ।
ਮਾੜਾ ਮੋਟਾ ਤਾਂ ਬਾਹਰਲਾ ਬ੍ਰਾਂਡ ਆ ਅਸਕਰ, ਕੋਈ ਮਾੜੀ ਮੋਟੀ ਗੱਲ ਤੋਂ ਤਾਂ ਚੱਲੇ।
ਹਾਂ, ਹਾਂਜੀ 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 ਹਾਂਜੀ
ਇਹਦੀਆਂ ਨਾ ਆਹ ਚੀਜ਼ਾਂ ਦਾ ਬੜਾ ਹਨਾ ਲੰਬਾ ਬਹੁਤ ਇੱਥੋਂ ਸਿਸਟਮ ਜਿਹਾ।
ਹਾਂਜੀ, ਹਾਂ
ਇਹਦਾ ਡੰਡਾ ਮੈਂ ਕਹਿੰਦਾ ਜਿੰਨਾ ਲੰਬਾ ਕਿਸੇ ਟਰੈਕਟਰ ਦਾ ਵੀ ਹੈ ਨਹੀਂ ਹਨਾ।
ਹਾਂ, ਨਹੀਂ ਹੈਗਾ, ਨਹੀਂ ਆਉਂਦਾ ਗਾ।
ਬਾਹਲਾ ਆਹ ਲੈ ਸਾਰਾ ਡੰਡਾ ਦਾ ਕੱਸਿਆ, ਜੇ ਖੋਲ ਦਈਏ ਤੇ ਮੈਂ ਕਹਿੰਦਾ ਇੱਥੋਂ ਤੱਕ ਆਇਆ।
ਹਾਂ, ਫਿਰ ਹੋਰ ਲੰਮੀਆਂ ਹੋ ਜਾਣੀਆਂ, ਕਿੱਥੋਂ ਤੱਕ ਮੈਨੂੰ ਲੱਗਦਾ ਫੱਟੀ ਤੋਂ ਵੀ ਬਾਹਰ ਇੱਥੇ ਆ ਜਾਣ, ਵੀ ਜੇ ਸਾਰੀਆਂ ਦੋਵੇਂ ਬੰਨਿਓ ਗੁੱਲੀਆਂ ਖੋਲ ਲਈਏ ਤੇ।
ਹਾਂ, ਇੱਥੋਂ ਤੱਕ ਆ ਜਾਣਾ। ਗੁੱਲੀਆਂ ਖੋਲਦੀ ਆ। ਹਾਂ, ਇਹ ਬਹੁਤ ਲੰਬਾ ਆਉਂਦਾ ਇਹਦਾ ਸਿਸਟਮ ਜਿਹਾ।
ਹਾਂ
ਤੇ ਪੀਟੀਓ ਤੇ ਇਹਦਾ ਕੰਮ ਕੁਮ ਲਿਆ ਕਿ ਨਹੀਂ?
ਹਾਂਜੀ ਬਾਈ।
ਪੀਟੀਓ ਤੇ ਚੱਲਦਾ ਰਿਹਾ, ਰੂਟਾਟਾਵੀਟਰ ਜਾਂ ਜਨਰੇਟਰ ਕਿਸੇ ਚੀਜ਼ ਤੇ ਸਾਰੇ।
ਹਾਂ, ਰੋਟਾਵੇਟਰ, ਹਾਂ, ਸਾਰੇ ਕਿਤੇ।
ਠੀਕ ਆ ਵੀਰੇ, ਠੀਕ ਆ। ਤੇ ਇਹਦੇ ਯਾਰ ਆਹ ਜਿਹੜੇ ਥੱਲੇ ਤੁਸੀਂ ਲਵਾਈ ਫਿਰਦੇ ਹੋ, ਇਹਦਾ ਕੀ ਫਾਇਦਾ ਹੋਊਗਾ?
ਹਾਂਜੀ। ਇਹਦਾ ਬਈ ਵੈਸੇ ਤਾਂ ਇਹਦੇ ਆ ਵੇਖ ਵੀ ਕਵਰ ਆ ਹਨਾ, ਵੀ ਇਹਦੇ ਤੇ ਵੱਖਰੇ ਕਵਰ ਲੱਗੇ ਹੋਏ ਆ ਇਹਦੇ ਤੇ ਆ, ਬਸ ਵੀ ਕਹਿ ਲਾ ਵੀ ਆਪਾਂ ਨੂੰ ਥੱਲਿਓਂ ਕੋਈ ਰੰਗ ਦਾ ਉਰਾਂ ਪਰਾਂ ਕੋਈ ਖਰਾਬ ਹੋਣ ਦਾ ਖਤਰਾ ਨਹੀਂ ਹੈਗਾ।
ਹਾਂ ਹਾਂ, ਵੀ ਉਹ ਦਿੱਕਤ ਚੱਕਣ ਨੂੰ
ਹਾਂਜੀ, ਵੀ ਇੱਥੇ ਤੁਹਾਨੂੰ ਪਤਾ ਵੀ ਉਹ ਹਾਂ ਵੱਜਦੇ ਰਹਿੰਦੇ ਆਪਣੇ ਬੁੱਥੇ ਜਾਂ ਕੁਛ ਵੀ, ਕਿਤੋਂ ਛਾਪਿਆਂ ਤੋਂ ਨਿਗਾਹ ਜੋ ਮਰਜ਼ੀ ਕਰ ਲਾ, ਵੀ ਇਹ ਇੱਕ ਵੱਖਰੀ ਸੇਫਟੀ ਆ।
ਖਰਚੇ ਵੱਜਦੇ ਰਹਿੰਦੇ ਟਾਂਡੇ। ਹੂੰ ਹੂੰ ਵੀ ਪੱਕਾ ਕੰਮ ਕਰਤਾ।
ਤੇ ਇਹ ਫਿਕਸ ਆ, ਇਹ ਐਂ ਲੱਗਦਾ ਵੀ ਐਡਜਸਟੇਬਲ ਵੀ ਪੱਕਾ ਏਜੰਸੀ ਵੱਲੋਂ ਹੀ ਆਇਆ ਵਾ।
ਅੱਛਾ, ਏਜੰਸੀ ਆਹੋ ਲੱਗਿਆ। ਇਹ ਕਿੱਥੋਂ ਲਵਾਇਆ ਸੀ?
ਹਾਂ, ਇਹ ਬਈ ਆਪਣੇ ਕੁੱਲਗੜੀ ਤੋਂ ਲੱਗਦਾ ਆ।
ਅੱਛਾ, ਇੱਥੇ ਹੀ ਲੱਗ ਜਾਂਦਾ
ਹਾਂਜੀ, ਕੁੱਲਗੜੀ ਤੋਂ ਲੱਗਦਾ। ਇਹਦਾ ਵੀ ਪੱਕਾ ਪ੍ਰਾਈਸ ਆ 6000 ਰੁਪਈਆ।
ਇਹ। ਅੱਛਾ, 6000 ਰੁਪਏ ਦਾ।
ਹਾਂਜੀ, ਵੀ ਆਹ ਅਗਲੇ ਹਿੱਸੇ ਨਾਲ ਵੱਖਰਾ ਤੇ ਆ ਪਿੱਛੇ ਵਾਲਾ ਸਾਰਾ ਵੱਖਰਾ, ਵੀ ਆ 6000 ਰੁਪਈਏ ਦੇ ਵਿੱਚ ਇਹ ਫਿਟਿੰਗ ਦੇ।
ਇਹ ਦੋਨੇ ਪੀਸ 6000 ਦੇ। ਨੰਨਿਆ ਦਿਖਾਈ ਅਗਲੇ ਹਿੱਸੇ ਨੂੰ ਵੀ ਆ। ਅੱਛਾ, ਵਿੱਚ ਫਿਟਿੰਗ।
ਹਾਂਜੀ,
ਇਹ ਤਾਂ ਕੋੜ ਹੀ ਚੱਕੇ ਪਏ ਨੇ
ਬਿਲਕੁਲ ਜੀ।
ਵੀਰੇ। ਇਹਦਾ ਤੇਲ ਤੂਲ ਦਾ ਸਿਸਟਮ ਵੀ ਜਿਵੇਂ ਹੁਣ ਤੁਸੀਂ ਤਾਂ ਚਲਾ ਲਿਆ, ਮੈਨੂੰ ਚਲਾਉਂਦੇ ਹੀ ਰਹਿੰਦੇ ਹੋ, ਇਹਦੇ ਤੇਲ ਦੀ ਕੀ ਐਵਰੇਜ ਊਵਰੇਜ ਆਉਂਦੀ ਆ, ਵੀ ਕੀ ਔਸਤ ਤੁਸੀਂ ਕੱਢਦੇ ਹੋ?
ਹਾਂਜੀ ਹਾਂਜੀ ਹਾਂਜੀ। ਉਹੀ ਬਈ ਘੰਟੇ ਦਾ ਕੋਈ 5 ਤੋਂ 6 ਲੀਟਰ ਦੇ ਵਿੱਚ ਵੀ ਆਪਾਂ ਚਲਾਉਣੇ ਕੀ ਪੈ ਜਾਂਦੇ ਮਗਰ, ਵੀ ਆਪਾਂ 4 ਵੀਲ ਦਾ ਕੰਮ ਲੈਣੇ ਪਏ ਆ ਕਿ 2 ਵੀਲ ਦਾ ਕੰਮ ਇਕੱਲਾ ਲੈਣ ਡਏ ਆ।
5 6। ਨਹੀਂ, 4 ਵੀਲ 'ਚ ਜ਼ਿਆਦਾ ਤੇਲ ਖਾਂਦਾ।
ਫਿਰ ਉਹਦੇ ਤੇ ਕੋਈ 19 21 ਹੋ ਜਾਊਗੀ, ਉਦਾਂ ਤਾਂ ਨਹੀਂ, ਵੀ ਉਦਾਂ ਸਹੀ ਰਹੂਗਾ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਵੀ ਉੱਦਾਂ ਵੀ 5 ਤੋਂ 6 ਲੀਟਰ।
ਹਾਂਜੀ, ਵੀ ਕਹਿ ਲਓ ਜੇ ਆਪਾਂ ਹਲ ਫੁੱਲ ਲਾਏ ਆ, 4 ਵੀਲ ਵਰਤਦੇ ਪਏ ਆ, ਤੇ ਫਿਰ ਕੋਈ 19 21 ਹੋ ਜਾਊਗੀ, ਨਹੀਂ ਤੇ ਵੀ ਨਾਰਮਲ ਵੀ ਉਹੀ 4.5 5 ਲੀਟਰ ਘੰਟੇ ਦਾ।
ਹੂੰ ਹੂੰ ਨਾਰਮਲ ਚੱਲਣਾ 5 6, ਹਾਂ ਉੱਥੇ ਜੀ।
ਹਾਂ, ਵੀ ਜੇ 4 ਵੀਲ ਵਰਤਦੇ ਪਏ ਆ ਫਿਰ 5-6।
ਠੀਕ ਆ ਵੀਰੇ, ਠੀਕ।
ਹਾਂਜੀ।
ਇਹ ਟਰੈਕਟਰ ਦੀ ਬਣਤਰ ਆਪਾਂ ਦਿਖਾ ਦਈਏ ਵੀਰਾਂ ਨੂੰ, ਵੈਸੇ ਤਾਂ ਹਾਲੈਂਡ ਨੂੰ ਕੋਈ ਦਿਖਾਉਣ ਦੀ ਲੋੜ ਨਹੀਂ, ਆਪਾਂ ਨਾ ਵੀਰਾਂ ਨੂੰ ਦਿਖਾ ਹੀ ਦਿੰਨੇ।
ਹਾਂ
ਇਹ ਵੀਰ ਦੀ ਸਾਂਭ ਸੂੰਭ ਦਾ ਪਤਾ ਲੱਗ ਜਾਏਗਾ।
ਹਾਂ,
ਸਾਂਭ ਦਾ ਸ਼ੇਰਾ ਤੂੰ ਚੁੱਕੋ ਨਹੀਂ ਸਾਂਭਿਆ ਸੂੰਭਿਆ ਲੱਗਦਾ ਮੈਨੂੰ।
ਫਿਰ ਹੁਣ ਬਾਈ ਸਵਾਹ ਪੈਂਦੀ ਆ ਨਾ, ਫਿਰ ਹੁਣ ਕੀ ਗੱਲ ਆ ਨਾ ਵੀ ਹੁਣ।
ਹਾਂ, ਪਰ ਹੁਣ ਖੇਤ, ਹਾਂ ਹੁਣ ਕੰਮ ਚੱਲਦਾ ਪਿਆ।
ਹਾਂ, ਵੀ ਉਹ
ਤੇ ਇਹਦੇ ਆ ਟਰਬੋ ਟਰਬੋ ਤੇ ਕੋਈ ਛੇੜਖਾਨੀ ਕਰੀ ਅੱਜ ਤੱਕ ਨਹੀਂ?
ਨਹੀਂ ਬਈ, ਇਹ ਨਹੀਂ ਹਾਲੇ ਕੀਤੀ, ਇਹ ਕਰਨੀ ਆ। ਵੀ ਇਹ ਕਹਿ ਲਾ ਵੀ ਹਾਲੇ 200-250 ਘੰਟੇ ਚੱਲਿਆ ਵੀ।
ਹਾਂ, ਪੰਪ ਵੀ ਓਰੀਜਨਲ ਆ ਸਾਰਾ ਕੁਝ ਹੀ।
ਸਾਰਾ ਕੁਝ ਹੀ ਓਰੀਜਨਲ ਆ। ਹਾਂਜੀ, ਵੀ ਇਹ 200-250 ਘੰਟੇ ਹਾਲੇ ਚੱਲਿਆ ਵਾ, ਵੀ ਇਹਦੀ ਵੀ ਕਹਿ ਲਾ ਜੇ ਵਧੀਆ ਸਰਵਿਸ ਵੀ ਨਹੀਂ ਹੋਈ, ਵੀ ਜਿਹਦੇ ਨਾਲ ਪਹਿਲੀ ਸਰਵਿਸ ਕਰਾਈਏ ਵੀ ਹੋਰ ਵੱਧ ਜਾਂਦੇ ਆ, ਵੀ ਹੱਲੇ ਕੁਛ ਨਹੀਂ ਛੇੜਿਆ ਇਹਨੂੰ, ਜਮਾਂ ਓਰੀਜਨਲ ਆ।
ਹੂੰ ਅੱਛਾ,
ਤੇ ਕਰਾਉਣਾ ਆ ਇਹਦਾ ਸਾਰਾ ਕੁਝ ਕਰਾਉਣਾ ਆ।
ਮਸ਼ਹੂਰੀ ਆ ਗਈ, ਮਸ਼ਹੂਰੀ।
ਮਸ਼ਹੂਰੀ ਆ ਗਈ ਆ, ਮਸ਼ਹੂਰੀ ਆ ਗਈ ਆ।
ਉਹ ਤਾਂ ਮੈਨੂੰ ਲੱਗਦਾ ਵੀ ਤੂੰ ਛੋਟਾ ਆ ਤਾਂ ਕਰਕੇ ਤੈਨੂੰ ਠੰਡ ਪੈਂਦੀ ਪਈ ਆ ਨਾ।
ਆਣਾ ਆਪਣੇ ਵੀਰਾਂ ਨੂੰ ਦਿਖਾ ਦਈਏ, ਨਾਲ ਕੀ ਮਸ਼ਹੂਰੀ ਆ ਗਈ।
ਵੀ ਇਹ ਮਸ਼ਹੂਰੀ ਆਈ ਆ ਵੀਰ ਵੱਲੋਂ,
ਉਹ ਆ ਦਿਖਾਈ ਨੰਨੇ ਸੀਸਾ ਲਾਈ ਇੱਧਰ
ਸੇਵਾ ਲੈ ਕੇ ਆਇਆ ਵੀਰ ਆਪਣੇ ਲਈ।
ਆ ਕੋ।
ਨਹੀਂ, ਮੈਂ ਤਾਂ ਸੇਵਾ ਕੀਤੀ।
ਇਹ ਜਿਹੜਾ ਵੀਰ ਲੈ ਕੇ ਆਉਂਦਾ ਉਹ ਨਾਲ ਹੀ ਪੀਂਦਾ ਹੈ।
ਹਾਂ, ਇਹ ਸੀਗੀ ਮਸ਼ਹੂਰੀ, ਕਿਉਂਕਿ ਐਂਟਰਟੇਨ ਵੀ ਸਾਰਾ ਕੁਝ ਜ਼ਰੂਰੀ ਆ ਜ਼ਿੰਦਗੀ 'ਚ ਆਪਾਂ ਨੂੰ।
ਇਹ ਸਾਡੀ ਆ ਗਈ ਮਸ਼ਹੂਰੀ। ਹਾਂ ਆ ਖੇਤ ਖੜੇ ਆ ਤੇ ਵੀਰਾਂ ਨੂੰ ਹੁਣ ਇੰਜੋਇਮੈਂਟ ਤਾਂ ਕਰਨਾ ਹੀ ਕਰਨਾ ਹਨਾ।
ਹਾਂ ਬਿਲਕੁਲ ਜੀ,
ਤੇ ਇਹ ਟਰੈਕਟਰ ਬਾਈ ਲਿਆ ਕੇ ਤੇ ਸ਼ੌਂਕ ਸ਼ੌਂਕ ਤਾਂ ਹੈ ਜਿਵੇਂ ਲੱਗਦਾ ਵੀ ਕਿੱਲ ਹੀ ਕੀਤੇ ਪਏ ਹਨਾ। ਆ ਡੈਕ ਡੁੱਕ ਤੇ ਕਿੰਨੇ ਕੁ ਪੈਸੇ ਲਾਤੇ?
ਪੂਰੇ ਬਾਈ ਪੂਰੇ। ਡੈਕ ਬਾਈ ਕੀ ਤੈਨੂੰ ਦੱਸਾਂ ਹੁਣ ਵੀ ਪਹਿਲਾਂ ਕੱਲਾ ਡੈਕ ਹੀ 40,000 ਰੁਪਏ ਦਾ ਲਾਇਆ ਸੀ ਆਪਾਂ, ਬਿਨਾ ਮੋਡੀਫਿਕੇਸ਼ਨ ਤੋਂ।
ਅੱਛਾ ਪਹਿਲਾਂ ਨਹੀਂ ਆ।
ਜਿਹੜੀ ਉੱਤੇ ਲੱਗੀ ਆ ਨਾ ਮੋਡੀਫਿਕੇਸ਼ਨ, ਇਹਦੇ ਤੋਂ ਬਿਨਾ 40,000 ਰੁਪਈਆ ਪਹਿਲਾਂ ਡੈਕ ਤੇ ਲਾਇਆ ਵਾ।
ਅੱਛਾ, ਇਹ ਕਿਹੜੀ ਕੰਪਨੀ ਦੇ? ਪਾਇਨੀਅਰ?
ਹਾਂਜੀ
ਪਾਇਨੀਅਰ ਨਹੀਂ, ਇਹ ਸਿਸਟਮ ਆਪ ਹੀ ਬਣਾ ਕੇ ਲਾਇਆ ਜਾਂ ਕਿਸੇ ਮਿਸਤਰੀ ਨੇ?
ਹਾਂ, ਨਹੀਂ ਨਹੀਂ, ਇਹ ਕਪੂਰਥਲੇ ਬਾਈ ਜਿਹੜਾ ਭੁੱਲਰ ਆ, ਕਪੂਰਥਲੇ ਉਹ ਬਣਵਾ ਕੇ ਲਿਆਂਦਾ ਜੀ।
ਅੱਛਾ ਓਕੇ।
ਹਾਂਜੀ
ਇਹਦਾ ਉਹ ਕਿੱਥੇ ਆ ਟੇਪ? ਉਹ ਉੱਪਰ ਲੱਗੀ ਆ।
ਹਾਂਜੀ, ਉਹ ਲੱਗੀ ਹੋਈ ਉੱਪਰ ਸੀਡੀ।
ਅੱਛਾ, ਇਹ ਉਹ ਸੀਡੀ ਵਾਲਾ ਸਿਸਟਮ ਤੇ ਐਂਪ ਪੰਪ ਵਿੱਚ ਹੀ ਲਾ ਦਿੰਦਾ।
ਹਾਂਜੀ, ਉਹ ਸਾਰਾ ਕੁਝ ਫਿਕਸ ਆ, ਉਹ ਪਿੱਛੇ ਆ ਗਏ ਨਾ ਮੋਡੀਫਿਕੇਸ਼ਨ ਦੇ ਵਿੱਚ ਆ ਗਏ ਥੱਲੇ, ਕਿਉਂਕਿ ਉਹ ਨਾ ਭੇਜਦੇ ਸੀ, ਇਹਨੂੰ ਸਾਰਾ ਕਵਰ ਕਰਾਤਾ ਆ ਵੀ ਹੁਣ ਪਾਣੀ ਪੈਣ ਦਾ ਖਤਰ ਨਹੀਂ ਆ।
ਅੱਛਾ ਉਹ ਐਂਪ ਓਕੇ। ਯਾਰ ਤੇਰੀ ਆਹ ਗੱਲ ਬੜੀ ਵਧੀਆ ਲੱਗੀ ਮੈਨੂੰ, ਇਹਦਾ ਤੂੰ ਆਪਣੇ ਆਪ
ਆਹ ਬੜੇ ਸ਼ੌਂਕ ਨਾਲ ਬਣਵਾਇਆ ਸੀ ਐਤਕੀ ਆ ਸੀਜ਼ਨ ਤੋਂ ਪਹਿਲਾਂ ਹੀ, ਤੇ ਇਹ ਬੰਦੇ ਤੋਂ ਹੋ ਗਈ ਗਲਤੀ ਵੀ ਉਹਨੇ ਬੈਕ ਕਰਤਾ ਤੇ ਉਹ ਨਾ ਜਿਹੜਾ ਢੱਕਣ ਹੁੰਦਾ ਹੈ ਤੂੜੀ ਵਾਲੀ ਟਰਾਲੀ ਤੇ ਜਾਲੀ ਤੇ ਲੱਗਾ ਅੱਗੇ, ਉਹ ਖੁੱਲਿਆ ਹੋਇਆ ਸੀਗਾ।
ਥੋੜਾ ਟੁੱਟ ਗਿਆ। ਹਾਂ, ਇਹ ਨਾ ਆਪਾਂ ਦੱਸਣਾ ਨੀਗਾ, ਜਿਹੜੇ ਮੇਰੇ ਵੀਰਾਂ ਨੂੰ ਪਤਾ ਲੱਗ ਗਿਆ ਨਾ ਵੀ ਇਹ ਕੀ ਚੀਜ਼ ਆ, ਇਹ ਬੜੀ ਇੰਪੋਰਟੈਂਟ ਚੀਜ਼ ਆ।
ਹਾਂ, ਉਹ ਕਮੈਂਟ ਕਰਕੇ ਦੱਸਣ ਵੀ ਆ ਕੀ ਆ, ਇਹਦਾ ਕੀ ਰੀਜ਼ਨ ਕੀ ਆ, ਜਾਂ ਇਹਦੇ ਨੌਲੇਜ 'ਚ ਜੇ ਗੱਲ ਹੈਗੀ ਆ ਤੇ ਜ਼ਰੂਰ ਦੱਸਣ।
ਹਾਂ, ਕਿ ਆਪਣੇ ਹਿੰਟ ਮੈਂ ਦੇ ਦੇਣਾ, ਆਪਣੇ ਪੰਜਾਬੀਆਂ ਵਾਸਤੇ ਬੜੀ ਜ਼ਰੂਰੀ ਚੀਜ਼ ਆ।
ਬਿਲਕੁਲ, ਇਹਦਾ ਹੀ ਮਸਲਾ ਸਾਰਾ ਬਣਿਆ ਪਿਆ ਹੁਣ।
ਹਾਂ, ਤੇ ਮੇਰੇ ਵੀਰ ਦੱਸਿਓ ਜ਼ਰੂਰ ਜਿਹਨੂੰ ਸਮਝ ਆ ਗਈ।
ਤੇ ਇਹ ਟਰਾਲੀ ਵਾਲੀ ਉਹ ਤੂੜੀ ਦਾ ਢੱਕਣ ਵੱਜ ਗਿਆ ਇੱਥੇ ਤੇ ਇਹ ਟੁੱਟ ਗਿਆ।
ਅੱਛਾ, ਇਹ
ਇਹਨੂੰ ਤਾਂ ਹਲੇ ਵੀ ਮਹੀਨਾ ਹੀ ਹੋਇਆ ਸੀ ਲਾਏ ਨੂੰ।
ਚੌ ਕੀ ਕਹਿੰਦਾ, ਚਾਹ ਨਹੀਂ ਲੱਥਾ, ਟੁੱਟ ਗਿਆ।
ਹਾਂ, ਟੁੱਟ ਗਿਆ।
ਉਹ ਜਾ ਯਾਰ।
ਤੇ ਹੁਣ ਬਣਦੀ ਪਈ ਆ ਸਲਾਹ, ਪਨੀਰੀ ਪਨੂਰੀ ਬੀਜਦੇ ਸੀ, ਪੈਲੀ ਵਾਹੀ ਆ ਏਕਰੀ ਇਹਦੇ ਨਾਲ, ਵੀ ਆ ਪਿੱਛੋਂ ਇਹ ਖੁੱਲ ਜਾਣਾ ਇੰਨਾ ਇੰਨਾ ਹੀ, ਵੀ ਸਾਡਾ ਇਰਾਦਾ ਇਹ ਸਹੀ ਕਰਾ ਲਿਆਈਏ।
ਹੂੰ ਹੂੰ ਅੱਛਾ ਅੱਛਾ। ਹਾਂ, ਕਿਉਂਕਿ ਚੀਜ਼ ਤਾਂ ਬਣੀ ਸੋਹਣੀ ਲੱਗਦੀ ਆ ਹਨਾ।
ਹਾਂਜੀ ਬਿਲਕੁਲ।
ਯਾਰ ਇੱਕ ਚੀਜ਼ ਹੋਰ, ਆਹ ਵਾਲੇ ਇੰਡੀਕੇਟਰ ਤਾਂ ਹੁਣ ਨਹੀਂ ਆਏ।
ਹਾਂਜੀ, ਨਹੀਂ ਬਾਈ, ਇਹ ਪਹਿਲਾਂ ਹੀ ਆਏ ਹੋਏ, ਨਾਲ ਹੀ ਆਏ ਆ, ਚੇਂਜ ਨਹੀਂ ਕਰਾਇਆ ਕੁਛ ਵੀ, ਸਾਰਾ ਕੁਛ ਹੀ ਰੀਜਨਲ ਹੀ ਆ ਨਾਲ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਸ਼ਾਇਦ ਮੈਂ ਕਿਹਾ ਇੰਡੀਕੇਟਰ ਤੁਸੀਂ ਚੇਂਜ ਕਰਤੇ ਹੋਣ।
ਨਹੀਂ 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 ਨਹੀਂ, ਚੇਂਜ ਨਹੀਂ ਕਰਾਏ, ਨਾਲ ਹੀ ਆਏ ਆ।
ਓਰੀਜਨਲ ਓਰੀਜਨਲ।
ਹਾਂਜੀ
ਇਹਦੇ ਵੀ ਡਿਸਟ੍ਰੀਬਿਊਟਰ ਨਾਲ ਹੀ ਮਿਲਿਆ ਸੀ
ਬਿਲਕੁਲ, ਸਾਰਾ ਕੁਛ
ਵੀ ਉਹ ਨਾਲ ਲਵਾਉਣਾ ਤਾਂ ਨਹੀਂ ਨਾ ਪਿਆ?
ਨਾ ਕੁਛ ਨਹੀਂ ਲਵਾਉਣਾ ਪਿਆ ਜੀ, ਫਿਕਸ ਆਇਆ ਸਾਰਾ ਕੁਛ।
ਠੀਕ। ਇੱਕ ਨਾ ਹੋਲੈਂਡ ਦੀ ਮੈਨੂੰ ਹੋਰ ਵੀ ਬੜੀ ਸੋਹਣੀ ਚੀਜ਼ ਲੱਗਦੀ ਹੈ, ਜਿੰਨਾ ਕਿ ਮੈਨੂੰ ਤਜਰਬਾ, ਇਹ ਨਾ ਆਹ ਚੀਜ਼ਾਂ ਬੜੀਆਂ ਦਿੰਦੇ ਆ, ਪਿੰਨ ਨਹੀਂ ਦਿੰਦੇ।
ਹਾਂਜੀ, ਵੀ ਇਹ ਸੇਫਟੀ ਪਿੰਨਾਂ ਆ, ਦੂਜੀਆਂ ਤਾਂ ਮੰਨ ਲਓ ਕਿਤੇ ਉਹ ਖੁੱਲ ਕੇ ਡਿੱਗ ਜਾਂਦੀ ਆ ਨਾ, ਇਹ ਨਹੀਂ ਮਜਾਲ ਵੀ ਇਹ ਖੁੱਲ ਜੂਗੀ ਤਾਂ ਡਿੱਗ ਜੂਗੀ, ਆਪ ਕੱਢਣੀ ਪਏਗੀ।
ਹਾਂ ਇਹ ਹਾਂ ਹਾਂ, ਆਹ ਕੀ ਸਿਸਟਮ ਯਾਰ ਇਹਦੇ? ਤੇਲ ਵਾਲਾ?
ਇਹ ਬਈ ਇਹ ਜਿਹੜਾ ਫੰਕਸ਼ਨ ਆ ਇਹਦੇ ਹਵਾ ਕਢਾਉਣ ਦਾ ਆ।
ਅੱਛਾ ਵਾਗੜ ਯਾਰ ਇਹਦੀ ਛਤਰੀ।
ਹਾਂਜੀ, ਤੇ ਬਾਕੀ ਜਿਹੜੀ ਸਭ ਤੋਂ ਮੇਨ ਚੀਜ਼ ਇਹਦੇ 'ਚ ਇਹ ਚੰਗੀ ਲੱਗੀ ਆ, ਹੁੱਡ।
ਹੂੰ ਹੂੰ ਅੱਛਾ, ਮੈਂ ਵੀ ਉਹੀ ਪੁੱਛਣ ਲੱਗਾ ਸੀ।
ਹੁੱਡ ਇਹਦੀ ਇੰਨੀ ਸੇਫ ਆ ਨਾ ਵੀ ਇਹ ਪੂਰਾ ਪੱਕਾ ਕੰਮ ਕੀਤਾ ਹੋਇਆ ਏਜੰਸੀ ਨੇ, ਵੀ ਇੱਥੇ ਵੀ ਕੀਤੀ ਹੋਈ ਕਵਰ ਪੂਰੀ ਐਂਡ ਤੱਕ ਹਿੱਸੇ ਦੇ ਨਾਲ ਪਾਈ ਹੋਈ ਆ, ਵੀ ਇਹ ਨਹੀਂ ਹਿੱਲ ਸਕਦੀ ਜੋ ਮਰਜ਼ੀ ਹੋ ਜੇ।
ਮੋਟਾ ਜਿਹਾ ਬੜਾ ਸਿਸਟਮ। ਇੱਕ ਨਾ ਸਾਨੂੰ ਥੋੜਾ ਜਿਹਾ ਡਾਊਟ ਆ, ਜਿਹੜੇ ਮੇਰੇ ਵੀਰ ਵੇਖਦੇ ਪਏ ਨਾ ਵੀਡੀਓ, ਥੱਲਿਓਂ ਲੈ ਕੇ ਉੱਪਰਲੇ ਉਹਦੇ ਫਾਈਬਰ ਤੱਕ ਸਾਨੂੰ ਰੇਟ ਵੀ ਜ਼ਰੂਰ ਦੱਸਿਓ ਵੀ ਏਜੰਸੀ ਚੋਂ ਕਿੰਨੇ ਦੀ ਹੈ।
ਹਾਂਜੀ, ਏਜੰਸੀ ਜੋ ਕਿੰਨੇ ਦੀ ਆ?
ਕਮੈਂਟ ਕਰਕੇ ਵੀ ਸਾਨੂੰ ਜ਼ਰੂਰ ਦੱਸਣਾ।
ਹਾਂ
ਜਿਹੜੇ ਮੇਰੇ ਵੀਰਾਂ ਨੂੰ ਪਤਾ ਵੀ ਹਾਲੈਂਡ 3630 ਦੀ ਛਤਰੀ ਥੱਲਿਓਂ ਹਿੱਸੇ ਤੋਂ ਲੈ ਕੇ ਉੱਪਰ ਤੱਕ ਫਾਈਬਰ ਸਾਰੀ ਓਰੀਜਨਲ ਨੇ।
ਹਾਂਜੀ, ਫਾਈਬਰ ਤੱਕ।
ਉਰੇ ਅਸੀਂ ਜਿਹੜੀ ਹੁਣ ਫਾਈਬਰ ਚੱਲੀ ਉਹ ਵਾਲੀ ਨਹੀਂ, ਇਹਦੀ ਆਹ ਵਾਲੀ ਮਜ਼ਬੂਤ ਵਾਲੀ, ਇਹ ਕਿੰਨੇ ਦੀ ਆ ਸਾਨੂੰ ਇਹ ਦੱਸਣਾ ਵੀ ਕਿੰਨੇ ਦੀ ਆ।
ਹਾਂ ਹਾਂ
ਤੇ ਟਰੈਕਟਰ ਦੀ ਆਪਾਂ ਰੇਸ ਰੂਸ ਤੁਹਾਨੂੰ ਕੀ ਕਰਕੇ ਦਿਖਾਉਣੀ ਜਦੋਂ ਓਰੀਜਨਲ ਹੀ ਆ ਸਾਰਾ, ਹਨਾ ਵੀ ਇਹਦਾ ਤਾਂ ਆਪਾਂ
ਹਾਂਜੀ, ਵੀ ਪੰਪ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਹਾਲੇ ਤੱਕ।
ਇਹ ਤਾਂ ਬਿਨਾਂ ਉਹ ਤੋਂ CRD ਤੋਂ ਨਾ ਉਦੋਂ ਤਾਂ।
ਹਾਂਜੀ, ਨਹੀਂ ਇਹ ਨਹੀਂ ਆ, CRD ਨਹੀਂ ਆ,
ਹਾਂ, ਇਹਦੀ ਕਾਪੀ ਤੇ ਕਿੰਨੇ ਹਾਰਸ ਪਾਵਰ ਆਉਂਦਾ?
ਇਹ ਕਾਪੀ ਤੇ 50 ਆ ਜੀ।
ਇਹ 50।
ਹਾਂਜੀ, ਜ਼ੋਰ ਤਾਂ ਮੈਂ ਕਹਿੰਦਾ ਬਈ ਜਦੋਂ 4 ਵੀਲ ਕਰਤਾ ਆ ਤੇ ਜ਼ੋਰ ਤਾਂ ਕਹਿ ਲਾ ਵੀ 65 70 ਤੱਕ ਲਾਊਗਾ, ਵੀ ਪੰਪ ਜਦੋਂ ਛੇੜਤਾ ਉਦੋਂ ਤਾਂ ਵੱਧ ਜਾਣਾ ਹੋਰ ਹਾਲੇ।
ਇਹ ਜ਼ੋਰ ਜ਼ਾਰ ਕਿੰਨਾ ਕੁ ਲਾ ਜਾਂਦਾ? ਲਾਇਆ ਨਾ। ਉਹ ਤਾਂ ਦੀ ਲਿਮਟ ਕੋਈ ਨਹੀਂ।
ਹਾਂ, ਵੀ ਹਾਲੇ ਵੀ ਕਹਿ ਲਾ 60 ਤੋਂ ਉੱਪਰ ਵਾਲਾ ਕੰਮ ਕਰਦਾ ਆ।
ਇਹਦਾ ਪੰਪ ਆਪਣੇ ਇੱਥੇ ਤੁਹਾਡੇ ਲੋਕਲ ਏਜੰਸੀ ਵਾਲੇ ਕਰਦੇ ਜਾਂ ਕਿਤੋਂ ਹੋਰੋਂ ਕਰਾਉਣਾ ਪੈਂਦਾ?
ਬਾਹਰੋਂ ਹੀ ਕਰਾਉਣਾ ਪਏਗਾ, ਏਜੰਸੀ ਵਾਲੇ ਤਾਂ ਇਹ ਚੀਜ਼ ਆਪਾਂ ਨੂੰ ਕਹਿੰਦੇ ਹੀ ਨਹੀਂ ਵੀ ਇਹਦੇ ਨਾਲ ਕੋਈ ਛੇੜਛਾੜ ਕਰੋ।
ਏਜੰਸੀ ਵਾਲੇ ਨਹੀਂ ਕਹਿੰਦੇ ਨਹੀਂ। ਹਾਂ।
ਤੇ ਪਰ ਮੈਂ ਇਹ ਗੱਲ ਵੀ ਕਹਿਣਾ ਚਾਹਣਾ ਆ ਵੀ ਇਹ ਜਿਹੜੇ ਬਾਹਰ ਕਰਦੇ ਆ, ਹਾਂ ਵੀ ਇਹਨੂੰ ਜ਼ੋਰ ਲਈ ਵਰਤੋ ਇਹ ਚੀਜ਼ ਨੂੰ, ਜਿਹੜੀ ਰੇਸ ਰੋਡ ਤੇ ਐਕਸੀਡੈਂਟ ਹੁੰਦੇ, ਨੁਕਸਾਨ ਹੁੰਦਾ, ਉਹ ਕੰਮ ਟਰੈਕਟਰਾਂ ਦਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਵੀਰ ਨੇ ਆ ਗੱਲ ਬੜੀ ਸਿਆਣੀ ਕੀਤੀ ਵੀ ਜਿੱਥੇ ਜ਼ੋਰ ਦੀ ਲੋੜ ਆ ਉੱਥੇ ਵਰਤੋ।
ਹਾਂਜੀ, ਵੀ ਉਹਨੂੰ ਪੈਲੀ 'ਚ ਇਹਦਾ ਜ਼ੋਰ ਜਿੰਨਾ ਮਰਜ਼ੀ ਲਵਾਓ, ਰੋਡ ਤੇ ਆਪਾਂ ਕਾਹਦਾ ਕਿਸੇ ਤੋਂ ਕੀ ਲੈਣਾ, ਕਿਸੇ ਤੋਂ ਕੁਛ।
ਨਿੱਕੀ ਚੌੜ ਕਰਕੇ ਦਿਖਾਉਣੀ।
ਵੀ ਪਰਿਵਾਰ ਦੇ ਪਿੱਛੇ ਪਰਿਵਾਰ ਬਾਰੇ ਜੇ ਸੋਚ ਕੇ ਚੱਲੀਏ ਤੇ ਬੰਦਾ ਆਪੇ ਮਰਦਾ ਹੀ ਨਹੀਂ ਆ, ਜਿਹੜੀ ਗੱਲ ਆ।
ਮਰਦੇ, ਸਹੀ ਗੱਲ ਆ ਵੀਰੇ। ਤੇ ਇਹਦਾ ਏਅਰ ਕਲੈਂਡਰ ਉਤਰ ਜਾਂਦਾ ਨਾ ਆੜਾ, ਸੁੱਕਾ ਵੀ ਚੱਲ ਜਾਂਦਾ ਹਨਾ ਵੀ ਜੇ ਕਿਸੇ ਨੇ ਕਰਨਾ ਤੇ।
ਹਾਂਜੀ ਹਾਂ ਬਿਲਕੁਲ, ਵੀ ਇਹ ਵੀ ਕਹਿ ਲਓ ਵੀ ਇਹਦੇ ਵਿੱਚ ਉਹ ਲੱਗਾ ਹੋਇਆ ਇੱਕ ਲਾਉਣਾ ਪੈਂਦਾ, ਇਹਨੂੰ ਵੀ ਅੰਦਰ ਕਰਕੇ ਵੀ ਕਵਰ ਹੋ ਜਾਂਦਾ, ਵੀ ਸਾਰੀ ਸ਼ੋਅ ਹੋ ਜਾਏਗੀ, ਸਿੱਧੀ ਹੋ ਜਾਏਗੀ।
ਹਾਂ, ਸਿੱਧੀ ਹੋਈ ਸਿੱਧੀ, ਪਰ ਇਹ ਸੁਨੱਖਾ ਇਦਾਂ ਹੀ ਲੱਗਦਾ।
ਇਹ ਸੋਹਣਾ ਲੱਗਦਾ ਹੈ, ਇਹਨੂੰ ਤਾਂ ਨਹੀਂ ਕਰਾਇਆ।
ਹਾਂ, ਲਓ ਜੀ ਦਰਸ਼ਕ ਵੀਰੋ, ਸਾਡੀ ਦੇਸੀ ਜੀ ਜਾਣਕਾਰੀ ਤੇ ਦੇਸੀ ਜਿਹੇ ਤਰੀਕੇ ਨਾਲ, ਸਿੰਪਲ ਜਿੰਨੀਆਂ ਕਿ ਸਾਡੇ।
ਹਾਂ ਬਿਲਕੁਲ ਸਿੰਪਲ, ਅਸੀਂ ਕਿਹੜਾ ਕੋਈ ਐਕਟਰ ਆ ਜੀ।
ਹਾਂ, ਵੀਰ ਕਿਹੜਾ ਮੇਰਾ ਐਕਟਰ ਆ, ਸਹੀ ਗੱਲ ਆ।
ਹਾਂ
ਤੁਹਾਡਾ ਛੋਟਾ ਵੀਰ ਤਾਂ ਬਣਾਉਂਦਾ ਰਹਿੰਦਾ ਤੇ ਮੇਰੇ ਤੋਂ ਛੋਟਾ ਵੀਰ ਨਹੀਂ ਬਣਾਉਂਦਾ।
ਹਾਂ
ਤੇ ਜਿੰਨੀ ਕੁ ਵੀਰ ਤੋਂ ਸਾਡੇ ਤੋਂ ਗੱਲਾਂ ਦੱਸੀਆਂ ਗਈਆਂ ਤੇ ਅਸੀਂ ਦੱਸੀਆਂ, ਕਿਉਂਕਿ ਐਕਸਪੀਰੀਅੰਸ ਦੱਸਣਾ ਹੁੰਦਾ ਜਿੰਨਾ ਕੁ ਚਲਾਇਆ ਹੁੰਦਾ।
ਹਾਂਜੀ ਹਾਂ।
ਵੀਰ ਨੇ ਜਿੰਨਾ ਕੁ ਟਰੈਕਟਰ ਚਲਾਇਆ ਉਸ ਹਿਸਾਬ ਨਾਲ ਤੁਹਾਨੂੰ ਦੱਸਤਾ। ਤੇ ਦੋ ਆਪਦੇ ਛੋਟੇ ਵੀਰਾਂ ਨੂੰ ਆਗਿਆ, ਜੇ ਕੋਈ ਗਲਤੀ ਸ਼ਲਤੀ ਹੋ ਜਾਏ ਤਾਂ ਮਾਫੀ ਦਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।